ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਤੁਸੀਂ ਜਿੰਨਾ ਆਪਣੇ ਸਰੀਰ ਨੂੰ ਆਰਾਮ ਦਿਓਗੇ, ਉਨਾ ਹੀ ਇਹ ਆਲਸੀ ਹੁੰਦਾ ਜਾਵੇਗਾ ਅਤੇ ਜਿੰਨਾ ਇਸ ਤੋਂ ਕੰਮ ਲਵੋਗੇ, ਉਨਾ ਹੀ ਚੁਸਤ ਅਤੇ ਫੁਰਤੀਲਾ ਹੋ ਜਾਵੇਗਾ। ਨੰਬਰ 2, ਜੇਕਰ ਬਰਤਨਾਂ ਵਿੱਚੋਂ ਚਿਕਨਾਈ ਨਹੀਂ ਜਾ ਰਹੀ ਤਾਂ ਤੁਸੀਂ ਇੱਕ ਬਰਤਨ ਵਿੱਚ ਗਰਮ ਪਾਣੀ ਪਾ ਕੇ ਉਸ ਵਿੱਚ ਬਰਤਨ ਸਾਫ਼ ਕਰਨ ਲਈ ਸਰਫ ਮਿਕਸ ਕਰ ਲਓ। ਇਸ ਦੀ ਮਦਦ ਨਾਲ ਬਰਤਨਾਂ ਨੂੰ ਸਾਫ਼ ਕਰੋ, ਬਰਤਨ ਚਮਕ ਜਾਣਗੇ। ਨੰਬਰ 3,
ਦਹੀਂ ਖਾਣ ਨਾਲ ਦਿਲ ਦੀ ਧੜਕਣ ਨਹੀਂ ਵੱਧਦੀ ਅਤੇ ਹਾਰਟ ਅਟੈਕ ਦਾ ਖਤਰਾ ਵੀ ਨਹੀਂ ਰਹਿੰਦਾ। ਨੰਬਰ 4, ਜਦੋਂ ਵੀ ਤੁਸੀਂ ਦੇਸੀ ਘਿਓ ਬਣਾਉਂਦੇ ਹੋ ਤਾਂ ਜਦੋਂ ਉਹਨਾਂ ਦੇ ਬਣਾਉਂਦੇ ਸਮੇਂ ਉਸ ਵਿੱਚ 3-4 ਲੌਂਗ ਪਾ ਦਿਓ। ਇਸ ਦੀ ਮਦਦ ਨਾਲ ਤੁਹਾਡਾ ਘਿਓ ਸਾਲੋਂ ਸਾਲ ਖਰਾਬ ਨਹੀਂ ਹੋਵੇਗਾ ਅਤੇ ਨਾਲ ਹੀ ਉਸ ਵਿੱਚੋਂ ਖੁਸ਼ਬੂ ਵੀ ਬਹੁਤ ਹੀ ਵਧੀਆ ਆਵੇਗੀ। ਨੰਬਰ 5, ਜੋ ਲੋਕ ਰੋਜ਼ਾਨਾ 2 ਤੋਂ 3 ਭਿੱਜੇ ਹੋਏ ਅਖਰੋਟ ਖਾਂਦੇ ਹਨ, ਉਹਨਾਂ ਨੂੰ ਡਾਇਬਟੀਜ਼ ਦਾ ਖਤਰਾ ਨਹੀਂ ਰਹਿੰਦਾ। ਨੰਬਰ 6, ਜਦੋਂ ਵੀ ਤੁਸੀਂ ਘਰ ਵਿੱਚ ਲੱਗੇ ਕਿਸੇ ਵੀ ਪੱਖੇ ਨੂੰ ਸਾਫ਼ ਕਰਦੇ ਹੋ ਤਾਂ ਉਸ ਨੂੰ ਸਾਫ਼ ਕਰਨ ਤੋਂ ਬਾਅਦ ਸਿਰਕੇ ਵਾਲੇ ਪਾਣੀ ਵਿੱਚ ਕੱਪੜਾ ਭਿਓ ਕੇ ਪੱਖੇ ਉੱਪਰ ਫੇਰ ਦਿਓ। ਇਸ ਦੀ ਮਦਦ ਨਾਲ ਉਹ ਕਰਨ ਨਾਲ ਉਹ ਚਮਕ ਜਾਣਗੇ। ਨੰਬਰ 7, ਦੁੱਧ ਵਿੱਚ ਪਾ ਕੇ ਸਲਾਦ ਖਾਣ ਨਾਲ ਤੁਹਾਡੀ ਅੰਦਰੂਨੀ ਕਮਜ਼ੋਰੀ ਬਿਲਕੁਲ ਖਤਮ ਹੋ ਜਾਂਦੀ ਹੈ, ਪਰ ਯਾਦ ਰੱਖੋ, ਇਸ ਦਾ ਇਸਤੇਮਾਲ ਨਿਯਮਤ ਮਾਤਰਾ ਵਿੱਚ ਹੀ ਕੀਤਾ ਜਾਵੇ। ਨੰਬਰ 8, ਜੇਕਰ ਚੌਲ ਬਚ ਗਏ ਹੋਣ ਤਾਂ ਉਹਨਾਂ ਨੂੰ ਫਰਿੱਜ ਵਿੱਚ ਰੱਖ ਦਿਓ। ਅਗਲੀ ਸਵੇਰ ਪਾਣੀ ਨੂੰ ਗਰਮ ਕਰਕੇ ਉਸ ਵਿੱਚ ਪਾ ਲਓ ਤੇ ਫਿਰ ਤੁਰੰਤ ਇਹਨਾਂ ਨੂੰ ਪੂਣੀ ਦੀ ਮਦਦ ਨਾਲ ਛਾਣ ਲਓ। ਇਸ ਤਰ੍ਹਾਂ ਕਰਨ ਨਾਲ ਚੌਲ ਵੀ ਤਾਜ਼ੇ ਦੀ ਤਰ੍ਹਾਂ ਲੱਗਣਗੇ ਤੇ ਨਾਲੇ ਖਾਣ ਵਿੱਚ ਵੀ ਜ਼ਿਆਦਾ ਸਵਾਦ ਹੋ ਜਾਣਗੇ। ਨੰਬਰ 9, ਦਿਲ ਦੇ ਰੋਗੀਆਂ ਲਈ ਘਰ ਦਾ ਜੂਸ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਹ ਖੂਨ ਨੂੰ ਵੀ ਸਾਫ਼ ਬਣਾਈ ਰੱਖਦਾ ਹੈ। ਨੰਬਰ 10, ਜੇਕਰ ਤੁਸੀਂ ਮਿਕਸੀ ਵਾਲੀ ਮਸ਼ੀਨ ਉੱਪਰ ਨਿੰਬੂ ਦਾ ਸਿਰਕਾ ਲਗਾ ਕੇ ਉਸ ਨੂੰ ਫਿਰ ਕੇ ਸਾਫ਼ ਕਰੋ ਤਾਂ ਇਸ ਦੀ ਮਦਦ ਨਾਲ ਉਹ ਇੰਨੀ ਜ਼ਿਆਦਾ ਚਮਕ ਜਾਂਦੀ ਹੈ ਕਿ ਇਸ ਨੂੰ ਤੁਸੀਂ ਤਰ੍ਹਾਂ ਖੁਦ ਦੇਖ ਕੇ ਹੈਰਾਨ ਰਹਿ ਜਾਓਗੇ। ਨੰਬਰ 11, ਜ਼ਿਆਦਾ ਖੀਰਾ ਖਾਣ ਵਾਲੇ ਵਿਅਕਤੀ ਨੂੰ ਕਦੇ ਵੀ ਸਾਹ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 12, ਜੇਕਰ ਤੁਸੀਂ ਡਸਟਬਿਨ ਵਿੱਚ ਇੱਕ ਚਮਚ ਮਿੱਠੇ ਸੋਡੇ ਦਾ ਪਾ ਦਿੰਦੇ ਹੋ ਤਾਂ ਕਦੇ ਵੀ ਰਸੋਈ ਵਿੱਚੋਂ ਇਸ ਦੀ ਵਿਚਲੀ ਗੰਦਲੀ ਬਦਬੂ ਨਹੀਂ ਆਵੇਗੀ। ਨੰਬਰ 13, ਜੇਕਰ ਤੁਹਾਨੂੰ ਆਪਣੇ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਸਲਾਦ ਵਿੱਚ ਚੁਕੰਦਰ ਨੂੰ ਜ਼ਰੂਰ ਸ਼ਾਮਿਲ ਕਰਿਆ ਕਰੋ। ਨੰਬਰ 14, ਜਦੋਂ ਵੀ ਤੁਸੀਂ ਆਲੂ ਵਾਲੇ ਪਰੌਂਠੇ ਬਣਾਉਂਦੇ ਹੋ ਤਾਂ ਉਹਨਾਂ ਲਈ ਕਦੇ ਵੀ ਆਲੂਆਂ ਨੂੰ ਜ਼ਿਆਦਾ ਨਾ ਉਬਾਲੋ, ਸਗੋਂ ਹਲਕੇ ਜਿਹੇ ਖੜ੍ਹੇ ਹੀ ਰੱਖੋ। ਇਸ ਤਰ੍ਹਾਂ ਕਰਨ ਨਾਲ ਪਰੌਂਠੇ ਬਹੁਤ ਹੀ ਨਰਮ ਅਤੇ ਸਵਾਦ ਬਣਨਗੇ। ਨੰਬਰ 15।
ਚਮਚਮ ਕਿਸਮਿਸ ਖਾਣ ਨਾਲ ਖੰਘ ਦੀ ਬਿਮਾਰੀ ਦੂਰ ਹੋ ਜਾਂਦੀ ਹੈ। ਨੰਬਰ 16, ਜਦੋਂ ਵੀ ਤੁਸੀਂ ਖੀਰ ਬਣਾਉਂਦੇ ਹੋ ਤਾਂ ਹਮੇਸ਼ਾ ਖੁੱਲ੍ਹੇ ਬਰਤਨ ਅਤੇ ਭਾਰੀ ਪੱਤ ਵਾਲੇ ਵਿੱਚ ਲਈ ਵਰਤੋ। ਇਸ ਤਰ੍ਹਾਂ ਕਰਨ ਨਾਲ ਉਹ ਪਤੀਲੇ ਤੋਂ ਨਹੀਂ ਲੱਗੇਗੀ ਤੇ ਨਾ ਹੀ ਥੱਲੇ ਲੱਗੇਗੀ। ਨੰਬਰ 17, ਪੇਟ ਵਿੱਚ ਦਰਦ ਹੋਵੇ ਤਾਂ ਅਜਵਾਇਣ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਮਿਲਾ ਕੇ ਸੇਵਨ ਕਰਨ ਨਾਲ ਤੁਹਾਨੂੰ ਆਰਾਮ ਮਿਲੇਗਾ। ਨੰਬਰ 18, ਫਰਿੱਜ ਦੇ ਜੇਕਰ ਤੁਸੀਂ ਆਈਸ ਵਾਲੇ ਖਾਨੇ ਵਿੱਚ ਪਲਾਸਟਿਕ ਦੀਆਂ ਬੋਤਲਾਂ ਭਰ ਕੇ ਲਗਾ ਦਿੰਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਬਰਫ਼ ਜੰਮ ਜਾਵੇਗੀ, ਉਹ ਬੰਦ ਢੱਕਣ ਅੰਦਰ। ਇਸ ਤਰ੍ਹਾਂ ਕਰਨ ਬਿਜਲੀ ਦੀ ਵੀ ਬਚਤ ਹੋ ਸਕਦੀ ਹੈ। ਨੰਬਰ 19, ਜੀਰਾ ਖਾਣ ਨਾਲ ਚੂੜੇ ਦੇ ਦਰਦ ਤੋਂ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ ਤੇ ਨਾਲ ਹੀ ਇਹ ਬਦਹਜ਼ਮੀ ਦੀ ਸਮੱਸਿਆ ਨੂੰ ਵੀ ਦੂਰ ਕਰਦਾ ਹੈ। ਨੰਬਰ 20, ਜੇਕਰ ਤੁਸੀਂ ਘਰ ਵਿੱਚ ਤਿਆਰ ਕੀਤੀ ਸਬਜ਼ੀ ਬਣਾ ਕੇ ਖਾਂਦੇ ਹੋ ਤਾਂ ਜ਼ਿਆਦਾ ਸਵਾਦ ਅਤੇ ਸਿਹਤ ਲਈ ਵਧੇਰੇ ਚੰਗੇ ਏ, ਜੋ ਬਿਨਾਂ ਸਪਰੇਅ ਤੋਂ ਤਿਆਰ ਕੀਤੀਆਂ ਜਾਂਦੀਆਂ ਹਨ। ਨੰਬਰ 21, ਗਲੇ ਦੀ ਖਰਾਸ਼ ਖਤਮ ਹੋਣ ਦਾ ਨਾਮ ਲੈ
ਜੇਕਰ ਗਲੇ ਦੀ ਖਰਾਸ਼ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ ਤਾਂ ਚਾਕਲੇਟ ਦਾ ਸੇਵਨ ਕਰੋ, ਤੁਹਾਨੂੰ ਗਲੇ ਦੀ ਖਰਾਸ਼ ਤੋਂ ਨਿਜਾਤ ਦਵਾ ਸਕਦਾ ਹੈ। ਨੰਬਰ 22, ਜਦੋਂ ਵੀ ਚਣਿਆਂ ਦੀ ਸਬਜ਼ੀ ਬਣਾਉਂਦੇ ਹੋ ਤਾਂ ਹਮੇਸ਼ਾ ਉਬਲੇ ਹੋਏ ਆਲੂ ਹੀ ਪਾਓ। ਇਸ ਦੀ ਮਦਦ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀ ਹੈ। ਨੰਬਰ 23, ਘਰ ਵਿੱਚ ਗੁਲਾਬ ਦਾ ਫੁੱਲ ਪੌਦਾ ਲਗਾਉਣ ਨਾਲ ਖੁਸ਼ੀਆਂ ਆਉਂਦੀਆਂ ਹਨ ਅਤੇ ਤਣਾਅ ਬਿਲਕੁਲ ਦੂਰ ਹੀ ਰਹਿੰਦਾ ਹੈ। ਨੰਬਰ 24, ਜੇਕਰ ਤੁਸੀਂ ਕਿਸੇ ਵੀ ਚੀਜ਼ ਉੱਪਰ ਚਿਕਨਾਈ ਨੂੰ ਆਸਾਨੀ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਸੈਲਫ ਉੱਪਰ ਪੋਚਾ ਲਗਾਉਣ ਵਾਲੇ ਕੱਪੜੇ ਉੱਪਰ ਵਿਮ ਦੀਆਂ ਕੁਝ ਬੂੰਦਾਂ ਪਾ ਲਓ। ਫਿਰ ਇਸ ਨੂੰ ਚਿਕਨਾਈ ਵਾਲੀ ਜਗ੍ਹਾ ਉੱਪਰ ਫੇਰ ਦਿਓ। ਇਸ ਦੀ ਮਦਦ ਨਾਲ ਚਿਕਨਾਈ ਬਿਲਕੁਲ ਸਾਫ਼ ਹੋ ਜਾਵੇਗੀ। ਨੰਬਰ 25, ਚਿਹਰੇ ਤੋਂ ਦਾਗ ਧੱਬੇ ਤੇ ਛਾਈਆਂ ਦੂਰ ਕਰਨ ਲਈ ਤੁਸੀਂ ਨਿੰਬੂ ਦੇ ਰਸ ਨੂੰ ਚਿਹਰੇ ਉੱਪਰ ਜ਼ਰੂਰ ਲਗਾਇਆ ਕਰੋ। ਨੰਬਰ 26, ਅਕਸਰ ਜਦੋਂ ਵੀ ਬਰਤਨਾਂ ਵਿੱਚ ਕੋਈ ਗਰਮ ਚੀਜ਼ ਪਾਉਂਦੇ ਹਾਂ ਤਾਂ ਉਹ ਕਾਫੀ ਸੌਰੀ ਅਕਸਰ ਜਦੋਂ ਵੀ ਅਸੀਂ ਬਰਤਨਾਂ ਵਿੱਚ ਘਿਓ ਗਰਮ ਕਰਦੇ ਹਾਂ ਤਾਂ ਉਸ ਵਿੱਚ ਕਾਫੀ ਘਿਓ ਦੀ ਮੈਲ ਜੰਮ ਜਾਂਦੀ ਹੈ। ਇਸ ਨੂੰ ਸਾਫ਼ ਕਰਨ ਲਈ ਬਹੁਤ ਹੀ ਮੁਸ਼ਕਿਲ ਹੈ, ਕਿਉਂਕਿ ਜੇਕਰ ਤੁਸੀਂ ਇਸ ਬਰਤਨ ਨੂੰ ਵਿਮ ਤੇ ਬੇਕਿੰਗ ਸੋਡਾ ਤੇ ਪਾਣੀ ਪਾ ਕੇ ਕੁਝ ਸਮਾਂ ਉਬਾਲੇ ਦੇ ਲਓ ਤਾਂ ਉਸ ਦੀ ਤਰ੍ਹਾਂ ਸਾਰੀ ਮੈਲ ਸਾਫ਼ ਹੋ ਜਾਵੇਗੀ, ਜਿਸ ਨੂੰ ਉਤਾਰਨਾ ਬਹੁਤ ਹੀ ਆਸਾਨ ਹੋ ਜਾਵੇਗਾ। ਨੰਬਰ 27, ਰਾਤ ਦੇ ਸਮੇਂ ਚਾਹ ਪੀਣ ਨਾਲ ਦਿਮਾਗੀ ਕਮਜ਼ੋਰੀ ਹੋ ਜਾਂਦੀ ਹੈ। ਇਸ ਲਈ ਰਾਤ ਨੂੰ ਸਮੇਂ ਚਾਹ ਪੀਣਾ ਤੋਂ ਗੁਰੇਜ਼ ਹੀ ਕਰੋ। ਨੰਬਰ 28, ਜਦੋਂ ਵੀ ਤੁਸੀਂ ਮਲਾਈ ਤੋਂ ਮੱਖਣ ਤਿਆਰ ਕਰਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਸ ਵਿੱਚ ਪਾਣੀ ਹਮੇਸ਼ਾ ਤਾਜ਼ਾ ਹੀ ਪਾਓ। ਇਸ ਦੀ ਮਦਦ ਨਾਲ ਮਲਾਈ ਜਲਦੀ ਨਾਲ ਰਿੜਕੀ ਵੀ ਜਾਂਦੀ ਹੈ ਤੇ ਨਾਲ ਹੀ ਮੱਖਣ ਵੀ ਬਹੁਤ ਜਲਦੀ ਆ ਜਾਂਦਾ ਹੈ। ਨੰਬਰ 29।
ਸਰੀਰ ਵਿੱਚ ਖੂਨ ਦੀ ਕਮੀ ਹੋਵੇ ਤਾਂ ਗਾਜਰ ਦੇ ਜੂਸ ਵਿੱਚ ਨਿੰਬੂ ਨਿਚੋੜ ਕੇ ਪੀਵੋ। ਨੰਬਰ 30, ਇੱਕ ਬਰਤਨ ਨੂੰ ਗਰਮ ਕਰਕੇ ਉਸ ਵਿੱਚ ਕਸੂਰੀ ਮੇਥੀ ਪਾ ਕੇ ਹੱਥਾਂ ਦੀ ਮਦਦ ਨਾਲ ਉਸ ਨੂੰ ਮਸਲ ਦਿਓ। ਇਸ ਤਰ੍ਹਾਂ ਕਰਨ ਨਾਲ ਉਸ ਦਾ ਪਾਊਡਰ ਬਹੁਤ ਹੀ ਆਸਾਨੀ ਨਾਲ ਬਣ ਜਾਵੇਗਾ ਅਤੇ ਨਾਲ ਹੀ ਉਸ ਦੀ ਨਮੀ ਵੀ ਖਤਮ ਹੋ ਜਾਵੇਗੀ, ਜਿਸ ਕਾਰਨ ਜਲਦੀ ਜਲਦੀ ਖਰਾਬ ਨਹੀਂ ਹੋਵੇਗੀ। ਨੰਬਰ 31, ਆਮਲੇ ਦੇ ਰਸ ਦਾ ਸੁੱਕਿਆ ਹੋਇਆ ਚੂਰਨ ਗੁੜ ਦੇ ਨਾਲ ਮਿਲਾ ਕੇ ਖਾਣ ਨਾਲ ਪਿਸ਼ਾਬ ਖੁੱਲ੍ਹ ਕੇ ਆ ਜਾਂਦਾ ਹੈ। ਨੰਬਰ 32, ਦਿਲ ਵਿੱਚ ਜਦੋਂ ਤੱਕ ਦੁਨੀਆ ਦੀਆਂ ਗੱਲਾਂ ਰਹਿੰਦੀਆਂ ਨੇ ਤਾਂ ਦਿਲ ਦੁਨੀਆ ਵਿੱਚ ਹੀ ਰਹਿਣਾ ਮੁਸ਼ਕਿਲ ਹੋ ਜਾਂਦਾ ਹੈ। ਨੰਬਰ 33, ਤੁਸੀਂ ਤੁਲਸੀ ਅਤੇ ਅਦਰਕ ਦਾ ਰਸ 5 ਤੋਂ 7 ਬੂੰਦਾਂ ਸ਼ਹਿਦ ਵਿੱਚ ਮਿਲਾ ਕੇ ਬੱਚਿਆਂ ਨੂੰ ਚਟਾਉਣ ਨਾਲ ਬੱਚਿਆਂ ਦੀ ਸਰਦੀ ਜ਼ੁਕਾਮ ਠੀਕ ਹੋ ਜਾਂਦਾ ਹੈ। ਨੰਬਰ 34, ਸੱਚੀਆਂ ਖੁਸ਼ੀਆਂ ਚਾਹੀਦੀਆਂ ਤਾਂ ਮਨ ਦੇ ਅੰਦਰ ਝਾਕੋ, ਬਾਕੀ ਝੂਠ ਸੁੱਖ ਤਾਂ ਸਾਰੇ ਸੰਸਾਰ ਵਿੱਚ ਹੀ ਫੈਲਿਆ ਹੋਇਆ ਹੈ। ਨੰਬਰ 35, ਹਰੀ ਮਿਰਚ ਨਾਲ ਸਾਹ ਨਾਲ ਸੰਬੰਧੀ ਬਿਮਾਰੀਆਂ ਕਦੇ ਵੀ ਨਹੀਂ ਹੁੰਦੀਆਂ। ਨੰਬਰ 36, ਇੱਕ ਛੋਟੀ ਜਿਹੀ ਗੱਲ ਕਿ ਸਭ ਨੂੰ ਨਾਲ ਰੱਖੋ, ਪਰ ਨਾਲ ਕਦੇ ਵੀ ਸਵਾਰਥ ਨਾ ਰੱਖੋ। ਨੰਬਰ 37, ਅਦਰਕ ਅਤੇ ਨਿੰਬੂ ਦਾ ਪਾਣੀ ਪੀਣ ਨਾਲ ਖੂਨ ਸਾਫ਼ ਹੋ ਜਾਂਦਾ ਹੈ, ਜਿਸ ਕਾਰਨ ਸਾਡੀ ਤਵਚਾ ਚਮਕਦਾਰ ਹੋ ਜਾਂਦੀ ਹੈ ਅਤੇ ਸਕਿਨ ਇਨਫੈਕਸ਼ਨ ਵਰਗੀ ਬਿਮਾਰੀਆਂ ਤੋਂ ਬਿਲਕੁਲ ਹੀ ਠੀਕ ਹੋ ਜਾਂਦੀ ਹੈ। ਨੰਬਰ 38, ਹੰਕਾਰ ਜਿਨ੍ਹਾਂ ਵਿੱਚ ਘੱਟ ਹੁੰਦਾ ਹੈ, ਉਹਨਾਂ ਦੀ ਅਹਿਮੀਅਤ ਉਨੀ ਹੀ ਜ਼ਿਆਦਾ ਹੁੰਦੀ ਹੈ। ਨੰਬਰ 39, ਜੋ ਔਰਤਾਂ ਮੇਥੀ ਦਾਣੇ ਦਾ ਸੇਵਨ ਜ਼ਿਆਦਾ ਕਰਦੀਆਂ ਹਨ, ਉਹ ਕਦੀ ਵੀ ਬੁੱਢੀਆਂ ਨਹੀਂ ਹੁੰਦੀਆਂ। ਨੰਬਰ 40, ਆਪਣੀ ਪਿੱਠ ਦੀ ਮਜ਼ਬੂਤੀ ਨੂੰ ਵਧਾਓ, ਕਿਉਂਕਿ ਸ਼ਾਬਾਸ਼ੀ ਤੇ ਧੋਖਾ ਦੋਨੇ ਪਿੱਛੇ ਹੀ ਮਿਲਦੇ ਨੇ। ਨੰਬਰ 41, ਪਿੱਪਲ ਦੇ ਪੱਤਿਆਂ ਦਾ ਰਸ ਲਗਾਉਣ ਨਾਲ ਫਟੀਆਂ ਹੋਈਆਂ ਅੱਡੀਆਂ ਬਿਲਕੁਲ ਠੀਕ ਹੋ ਜਾਂਦੀਆਂ ਹਨ। ਨੰਬਰ 42, ਜੰਗਲੀ ਜੜੀ ਬੂਟੀ ਦੀ ਤਰ੍ਹਾਂ ਹੈ, ਅਸੀਂ ਕਿਸੇ ਨੂੰ ਜ਼ਹਿਰ ਲੱਗਦੇ ਹਾਂ, ਕਿਸੇ ਨੂੰ ਦਵਾਈ ਜਿਹੀ। ਨੰਬਰ 43, ਪਿੱਪਲ ਦੇ ਪੱਤਿਆਂ ਦਾ ਗਰਮ ਲੇਪ ਲਗਾ ਕੇ ਤੁਸੀਂ ਜ਼ਖਮ ਨੂੰ ਬਿਲਕੁਲ ਠੀਕ ਕਰ ਸਕਦੇ ਹੋ। ਨੰਬਰ 44, ਰਿਸ਼ਤੇਦਾਰੀਆਂ ਤਾਂ ਹਰ ਕੋਈ ਨਿਭਾਉਂਦਾ ਹੈ ਇੱਥੇ, ਪਰ ਜੋ ਇਨਸਾਨੀਅਤ ਨਿਭਾਵੇ ਕਮੀ ਤਾਂ ਉਸ ਦੀ ਹੀ ਹੈ। ਨੰਬਰ 45, ਖਸਖਾਸ ਦੇ ਬੀਜਾਂ ਨੂੰ ਪੀਸ ਕੇ ਪਾਣੀ ਦੇ ਨਾਲ ਲੈਣ ਨਾਲ ਸਰੀਰ ਦਾ ਤਾਪਮਾਨ ਘੱਟ ਜਾਂਦਾ ਹੈ। ਸਰੀਰ ਨੂੰ ਠੰਡਾ ਰੱਖਣ ਲਈ ਇਹ ਬਹੁਤ ਹੀ ਵਧੀਆ ਉਪਾਅ ਹੈ। ਨੰਬਰ 46, ਬਦਨਾਮ ਤਾਂ ਬਹੁਤ ਹਾਂ ਇਸ ਜ਼ਮਾਨੇ ਵਿੱਚ, ਤੁਸੀਂ ਦੱਸੋ ਤੁਹਾਡੇ ਸੁਣਨ ਵਿੱਚ ਕੀ ਆਇਆ ਹੈ। ਨੰਬਰ 47, ਹਰ ਰੋਜ਼ ਗਰਮ ਪਾਣੀ ਦਾ ਸੇਵਨ ਕਰਨ ਨਾਲ ਸਰੀਰ ਵਿੱਚ ਬਲੱਡ ਸਰਕੂਲੇਸ਼ਨ ਤੇਜ਼ ਹੁੰਦਾ ਹੈ। ਇਸ ਨਾਲ ਤੁਹਾਡਾ ਦਿਲ ਵੀ ਸਿਹਤਮੰਦ ਹੀ ਹੋ ਜਾਂਦਾ ਹੈ। ਨੰਬਰ 48, ਕੁਝ ਲੋਕ ਖੁਆਇਸ਼ਾਂ ਤੇ ਸਟੇਟਸ ਸਮੇਟਦੇ ਸਮੇਟਦੇ ਆਪਣੀਆਂ ਜ਼ਿੰਦਗੀ ਬਿਖਾਰ ਹੀ ਛੱਡ ਜਾਂਦੇ ਨੇ। ਨੰਬਰ 39, ਸੌਰੀ, ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਅਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ। ਅਸੀਂ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।